The Sunday Show ਦੇ ਇਸ ਆਖਰੀ ਪੜਾਅ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਹਾਰਦਿਕ ਸਵਾਗਤ ਹੈ। ਗਿੱਲ ਸਾਹਿਬ, ਇਜ਼ਰਾਈਲ ਤੇ ਹਮਾਸ ਦਾ ਯੁੱਧ ਚੱਲਦੇ ਨੂੰ ਕਾਫੀ ਲੰਬਾ ਸਮਾਂ ਗੁਜ਼ਰ ਗਿਆ। ਇਸ ਦੌਰਾਨ ਬਹੁਤ ਵੱਡੇ ਪੱਧਰ ਤੇ ਆਮ ਲੋਕਾਂ ਦਾ ਨੁਕਸਾਨ ਹੋਇਆ ਜੀ। ਔਰ ਹੁਣ ਜਦੋਂ ਇਜ਼ਰਾਈਲ ਦੇ ਅੰਦਰ ਵੀ ਦਬਾਅ ਜਿਹੜਾ ਉਹ ਵੱਧ ਰਿਹਾ ਨੇਤਨਯਾਹੂ ਉਹਨਾਂ ਤੇ, ਤੇ ਈਜਿਪਟ ਜਿਹੜਾ ਹੈ ਉਹ ਦੋਹਾਂ ਧਿਰਾਂ ਦੇ ਵਿੱਚ ਸਮਝੌਤਾ ਕਰਾਉਣ ਤੇ ਉਹਨਾਂ ਬੰਦਕਾਂ ਦੀ ਜਿਹੜੀ ਹੈ ਸੁਰੱਖਿਅਤ ਵਾਪਸੀ ਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਜੀ ਭੰਮ ਸਾਹਿਬ, ਕੁਝ ਹੋਸਟੇਜ ਹੈ ਜਿਹੜੇ ਉਹ ਈਜਿਪਟ ਤੇ ਉਹ ਕਤਰ ਦੇ ਪ੍ਰਯਾਸਾਂ ਦੇ ਨਾਲ ਉਹ ਛੁਡਵਾਏ ਗਏ ਨੇ ਹੁਣ ਤੱਕ ਜਿਹੜੀ ਫਲਸਤੀਨ ਅਥਾਰਟੀ ਹੈ ਉਹਨਾਂ ਨੇ ਹੁਣ ਸਭ ਤੋਂ ਘੱਟ ਜਿਹੜੀ ਕੈਜੂਅਲਟੀ ਰਿਪੋਰਟ ਕੀਤੀ ਹੈ।
ਜੀ।
ਤੇ ਕਿਉਂਕਿ ਮੈਂ ਸਮਝਦਾ ਵੀ ਜਿਹੜੇ ਏਡ ਵਰਕਰਸ ਦੀ ਮੌਤ ਤੋਂ ਬਾਅਦ, ਜਿਹੜੀ ਇਜ਼ਰਾਈਲ ਦੀ ਏਅਰ ਸਟ੍ਰਾਈਕ ਦੇ ਵਿੱਚ ਏਡ ਵਰਕਰਸ ਦੀ ਮੌਤ ਹੋ ਗਈ ਸੀ ਉਸ ਤੋਂ ਬਾਅਦ US president ਦਾ ਜਿਹੜਾ ਕਾਫੀ ਸਖਤ ਰਿਐਕਸ਼ਨ ਉਸ ਦੇ ਵਿੱਚ ਆਇਆ ਸੀ।
ਜੀ,
ਉਹਨਾਂ ਨੇ ਇਮੀਡੀਏਟ ਸੀਜ਼ ਫਾਇਰ ਦਾ ਜਿਹੜਾ ਉਹਨਾਂ ਨੇ ਮੰਗ ਜੀ।
ਆਹਵਾਨ ਕੀਤਾ ਸੀਗਾ
ਸੋ ਉਹ US ਦਾ ਦੇਖੋ ਭੰਮ ਸਾਹਿਬ, ਉਹ ਇਜ਼ਰਾਈਲ ਇੱਕ ਹੱਦ ਤੱਕ ਹੀ US ਨੂੰ ਐਂਟਾਗਨਾਈਜ਼ ਕਰ ਸਕਦਾ ਹੈ, ਕਿਉਂਕਿ US ਦੀ ਜਿਹੜੀ ਸਪੋਰਟ ਹੈ ਉਹ ਉਹਨਾਂ ਦੇ ਲਈ ਉਹਨਾਂ ਨੂੰ ਸਸਟੇਨ ਕਰਨ ਦੇ ਲਈ ਬੜੀ ਜ਼ਰੂਰੀ ਹੈ ਇੰਟਰਨੈਸ਼ਨਲੀ ਕਿਉਂਕਿ US ਨੇ ਹਮੇਸ਼ਾ ਇਜ਼ਰਾਈਲ ਦਾ ਸਾਥ ਦਿੱਤਾ ਹੈ।
ਮਹੱਤਵਪੂਰਨ ਜੀ,
ਪਰ ਉਹ ਵੀ ਇੱਕ ਹੱਦ ਤੱਕ ਜਿਹੜਾ ਹੈ ਉਹ ਚੀਜ਼ ਜਾ ਸਕਦੀ ਹੈ ਜਦੋਂ ਜ਼ਿਆਦਾ ਕੈਜੂਅਲਟੀਜ਼ ਜਿਹੜੀਆਂ ਸਿਵਲੀਅਨ ਕੈਜੂਅਲਟੀਜ਼ ਹੈ ਉਹ ਹੋਣ ਲੱਗ ਜਾਣ, ਫਿਰ ਜਿਹੜੀ ਦੁਨੀਆ ਜਿਹੜੀ ਉਹ ਬਹੁਤਾ ਦੇਰ ਚੁੱਪ ਨਹੀਂ ਬੈਠ ਸਕਦੀ, ਕੁਛ ਨਾ ਕੁਛ ਜਿਹੜਾ ਹੈ ਉਹ ਇੰਟਰਵੀਨ ਕਰਕੇ
ਲੋਕਾਂ ਦੇ ਵਿੱਚ ਪ੍ਰਤੀਕਰਮ ਜਿਹੜਾ ਵੱਧਦਾ ਜਾਂਦਾ ਹੈ ਇਸ ਚੀਜ਼ ਦਾ,
ਕਿਉਂਕਿ ਹੁਣ ਉਹ US president ਦੇ ਵੱਲੋਂ ਜਿਹੜਾ ਸਿੱਧਾ ਆ ਜਾਣਾ, ਉਸ ਤੋਂ ਬਾਅਦ ਹੁਣ ਦੇਖੋ ਉੱਥੇ ਜਿਹੜੇ ਇਜ਼ਰਾਈਲੀ ਹਮਲਿਆਂ ਦੇ ਵਿੱਚ ਜਿਹੜੇ ਬੰਦਿਆਂ ਦੀ ਸਭ ਤੋਂ ਘੱਟ ਕੈਜੂਅਲਟੀ ਰਿਪੋਰਟ ਕੀਤੀ ਗਈ ਹੈ, ਹਜੇ ਵੀ ਜਿਹੜੇ ਬਾਕੀ ਬਚਦੇ ਬੰਦਕ ਹੈ ਉਹਨਾਂ ਨੂੰ ਛੁਡਵਾਉਣ ਦੇ ਵਾਸਤੇ ਜਿਹੜੀਆਂ ਚਾਰਾਜੋਈ ਚੱਲ ਰਹੀ ਹੈ। ਹੁਣ ਈਜਿਪਟ ਦੇ ਵਿੱਚ ਹਮਾਸ ਨੇ ਆਪਣਾ ਵਫਦ ਭੇਜਣ ਦੀ ਗੱਲ ਕੀਤੀ ਹੈ, ਪਰ ਇਜ਼ਰਾਈਲ ਨੇ ਹਜੇ ਤੱਕ ਉੱਥੇ ਆਪਣਾ ਵਫਦ ਭੇਜਣ ਲਈ ਹਾਮੀ ਨਹੀਂ ਭਰੀ। ਉਹਨਾਂ ਨੇ ਇਹ ਕਿਹਾ ਕਿ ਇਹ ਪੋਲੀਟੀਕਲ ਥੀਏਟਰ ਹੈ ਇਸ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ।
ਜੀ,
ਪਰ ਡੋਮੈਸਟਿਕਲੀ ਜਿਹੜਾ ਨੇਤਨਯਾਹੂ ਦੇ ਉੱਤੇ ਪ੍ਰੈਸ਼ਰ ਵੱਧਦਾ ਜਾ ਰਿਹਾ ਹੈ, ਉਹਨਾਂ ਦੀ ਸਰਕਾਰ ਦੇ ਖਿਲਾਫ ਜਿਹੜੇ ਹੈ ਉਹ ਪ੍ਰੋਟੈਸਟ ਹੋ ਰਹੇ ਹੈ। ਹੁਣ ਉਹਨਾਂ ਦੇ ਜਿਹੜੇ ਆਪੋਜੀਸ਼ਨ ਲੀਡਰ ਹੈ ਉਹਨਾਂ ਨੇ US ਜਾ ਕੇ US officials ਨੂੰ ਮਿਲਣ ਦੀ ਗੱਲ ਕਹੀ ਹੈ। ਸੋ ਉਹ ਨੈਚੁਰਲੀ ਹੈ ਵੀ ਉਹ ਜਿਹੜਾ ਪ੍ਰੈਸ਼ਰ ਹੈ ਉਹ ਨੇਤਨਯਾਹੂ ਤੇ ਵੱਧ ਰਿਹਾ ਹੈ ਤੇ ਉਹ ਗੱਲ ਨੂੰ ਕਿਸੇ ਨਾ ਕਿਸੇ ਤਣ ਪੱਤਨ ਲਾਉਣ ਦੀ ਜਿਹੜੀ ਹੈ ਤੇ ਉਹ ਸ਼ਾਂਤੀ ਬਹਾਲ ਕਰਨ ਦੀ ਕੋਸ਼ਿਸ਼ ਕਰਨਗੇ।
ਤਣ ਪੱਤਨ ਲਾਉਣਗੇ,
ਪਰ ਜਿਹੜੇ ਉਹਨਾਂ ਨੇ ਇਹ ਵੀ ਇਹ ਗੱਲ ਆਖੀ ਹੈ ਕਿ ਕਾਫੀ 40 ਦੇ ਕਰੀਬ ਜਿਹੜੇ ਬੰਧਕ ਹੈ, ਹੋਸਟੇਜ ਹੈ, ਉਹ ਹਮਾਸ ਦੇ ਜਿਹੜੀ ਬੰਧਕ ਉੱਥੇ ਕੈਪਟੀਵਿਟੀ ਦੇ ਵਿੱਚ ਉਹ ਆਪਣੀ ਜਾਨ ਗਵਾ ਚੁੱਕੇ ਨੇ।
ਸੋ ਉਹਨਾਂ ਉਸ ਦੇ ਨਾਲ ਜਿਹੜਾ ਇਜ਼ਰਾਈਲ ਦੇ ਲੋਕਾਂ ਦੇ ਵਿੱਚ ਗੁੱਸਾ ਵੀ ਉਸ ਚੀਜ਼ ਦਾ ਭੜਕਣਾ ਹੈ। ਸੋ ਉਸ ਚੀਜ਼ ਨੂੰ ਜਿਹੜਾ ਜਸਟੀਫਾਈ ਕਰਨਾ, ਉਹਨਾਂ ਨੂੰ ਆਪਣੀ ਡੋਮੈਸਟਿਕ ਜਿਹੜੀ ਆਡੀਅੰਸ ਹੈ ਉਸ ਦੇ ਵਿੱਚ ਵੀ ਜਿਹੜਾ ਹੈ ਉਹਨਾਂ ਨੂੰ ਦੱਸਣ ਵੀ ਜਿਹੜਾ ਇੱਕ ਪੋਲੀਟੀਕਲ ਸੋਲੂਸ਼ਨ ਹੈ ਉਸ ਨੂੰ ਸੈੱਲ ਕਰਨਾ ਪਵੇਗਾ, ਵੇਚਣਾ ਪਵੇਗਾ ਸੋ ਪਰ ਭੰਮ ਸਾਹਿਬ, ਜਿਹੜਾ ਇਹ ਹਰੇਕ ਕਨਫਲਿਕਟ ਦਾ ਜਿਹੜਾ ਅੰਤ ਹੈ ਉਹ ਟੇਬਲ ਤੇ ਹੀ ਹੁੰਦਾ ਹੈ।
ਜੀ।
ਅਜਿਹੀ ਕੋਈ ਸਮੱਸਿਆ ਨਹੀਂ ਜਿਹੜਾ ਕਿੰਨੇ ਕਿੰਨੇ ਜਿਹੜੇ ਕੰਟਰੀਜ਼ ਹੈ, ਜਿਹੜੇ ਮੁਲਕ ਹੈ, ਇੰਗਲੈਂਡ ਤੇ ਫਰਾਂਸ ਦੀ ਉਦਾਹਰਨ ਲਾ ਲਓ ਤੁਸੀਂ, ਉਹਨਾਂ ਨੇ 100 ਸਾਲ ਦਾ ਯੁੱਧ ਵੀ ਇੱਕ ਲੜਿਆ, 100 ਇਅਰਸ ਵਾਰ। ਜਿਹੜਾ ਯੂਰਪ ਹੈ ਉਸਨੇ ਸਾਰੀ ਮਿਡਲ ਏਜਸ ਦੇ ਵਿੱਚ ਅਸੀਂ ਜਦ ਦੇਖਦੇ ਹਾਂ, ਯੂਰਪ ਨੇ ਜਿੰਨਾ ਇੱਕ ਦੂਜੇ ਦਾ ਖੂਨ ਬਹਾਇਆ, ਓਨਾ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਭੂਖੰਡ ਦੇ ਵਿੱਚ ਜਿਹੜਾ ਉਹ ਇੰਨੀ ਕਤਲੋਗਾਰਤ ਹੋਈ ਹੋਵੇਗੀ। ਦੋ ਵਿਸ਼ਵ ਜੰਗਾਂ ਲੜੀਆਂ, ਉਸ ਤੋਂ ਪਹਿਲਾਂ ਕਦੇ 100 ਈਅਰ ਵਾਰ, ਕਦੇ ਕਿੰਨੇ ਇਅਰਸ ਵਾਰ, ਕਦੇ ਕਿਹੜੀ ਵਾਰ, ਪਰਪੈਚੁਅਲ ਵਾਰ ਉੱਥੇ ਚੱਲਦੀ ਰਹਿੰਦੀ ਸੀ। ਉਹ ਵੀ ਇਸ ਨਤੀਜੇ ਤੇ ਪਹੁੰਚੇ ਨੇ। ਹੁਣ ਦੇਖੋ ਵੀ ਇੰਗਲੈਂਡ ਤੇ ਜਿਹੜੇ ਫਰਾਂਸ ਦੇ ਰਿਲੇਸ਼ਨਸ਼ਿਪ ਹੈ ਉਹ ਕਿੰਨੇ ਜਿਹੜੇ ਹੈ ਉਹ ਕਲੋਜ਼ ਰਿਲੇਸ਼ਨਸ਼ਿਪ ਹੈ
ਜੀ।
ਸੋ ਇਸ ਦੇ ਵਿੱਚ ਜਿਹੜਾ ਪੈਲਸਟੀਨ ਤੇ ਜਿਹੜਾ ਇਜ਼ਰਾਈਲ ਦਾ ਮਸਲਾ ਹੈ, ਇਹ ਵੀ ਮੈਂ ਸਮਝਦਾ ਵੀ ਇਹਦਾ ਇੱਕ ਜਿਹੜਾ ਡਿਪਲੋਮੈਟਿਕ ਹੱਲ ਹੈ ਜਿਹੜਾ ਜਿਸ ਦੇ ਵਿੱਚ ਕਤਲੋਗਾਰਤ ਜਿਹੜੀ ਰੋਕੀ ਜਾ ਸਕੇ ਉਹ ਹੱਲ ਟੇਬਲ ਦੇ ਉੱਤੇ ਹੀ ਹੋਣਾ ਹੈ ਤੇ ਉਹ ਕਿਉਂ ਨਾ ਉਹ ਜਿਹੜਾ ਹੋਰ ਖੂਨ ਬਹਾਉਣ ਤੋਂ ਪਹਿਲਾਂ ਹੀ ਕਰ ਲਿਆ ਜਾਵੇ।
ਜੀ, ਬਿਲਕੁਲ।
ਜਿਹੜੇ ਹੋਸਟੇਜਿਸ ਦੀ ਦੇਖੋ ਰਿਲੀਜ਼ ਹੈ ਉਹ ਵੀ ਬੜੀ ਜ਼ਰੂਰੀ ਹੈ, ਕਿਉਂਕਿ ਜਿਸ ਵਹਿਸ਼ੀ ਤਰੀਕੇ ਦੇ ਨਾਲ 7 ਅਕਤੂਬਰ ਦੇ ਦਿਨ ਉਹਨਾਂ ਦੇ ਉੱਤੇ ਹਮਲਾ ਕਰਕੇ ਉੱਥੋਂ ਬੰਧਕ ਬਣਾਇਆ ਗਿਆ ਔਰਤਾਂ ਨੂੰ, ਬੱਚਿਆਂ ਨੂੰ, ਉਹ ਦ੍ਰਿਸ਼ ਦੇਖਣੇ ਬੜੇ ਮੰਦਭਾਗੇ ਸੀ। ਤੇ ਹੁਣ ਭੰਮ ਸਾਹਿਬ US ਦੇ ਯਤਨਾਂ ਦੇ ਨਾਲ ਜਾਂ ਈਜਿਪਟ ਜਾਂ ਕਤਰ ਦੇ ਯਤਨਾਂ ਦੇ ਨਾਲ ਹੋ ਸਕਦਾ ਵੀ ਜਿਹੜਾ ਇਹ ਕਨਫਲਿਕਟ ਹੈ ਇਹ ਜਿਹੜਾ ਸਾਨੂੰ ਇਹ ਘਟਦਾ ਤੇ ਬੰਦ ਹੁੰਦਾ ਦਿਸੇ
ਜੀ। ਸੋ ਬਹੁਤ ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਹਾਡਾ ਸ਼ੁਕਰੀਆ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ ਜੀ।
ਬਹੁਤ ਸ਼ੁਕਰੀਆ।
ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਹੈ। ਹੁਣ ਮੈਨੂੰ ਬਲਦੇਵ ਸਿੰਘ ਭੰਮ ਨੂੰ ਵੀ ਦਿਓ ਇਜਾਜ਼ਤ। ਅਗਲੇ ਐਤਵਾਰ ਫਿਰ ਕੋਈ ਨਵੇਂ ਵਿਸ਼ੇ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ। ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।